ਜਾਂ ਫਿਰ ਗੋਲੀ ਮਾਰ ਦਿਓ। ਕਰੋਨਾ ਵਲੰਟੀਅਰ ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮਾਨ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕਰੋਨਾ ਵਲੰਟੀਅਰ ਬਹਾਲ ਕਰੋ। ਇਹ ਸਰਕਾਰ ਇੱਕ ਕੰਮ ਨਿਕੰਮੇ। ਪੰਜਾਬ ਸਰਕਾਰ ਮੁਰਦਾਬਾਦ।
ਵਲੰਟੀਅਰ ਯੂਨੀਅਨ ਦਾ ਸੂਬਾ ਪ੍ਰਧਾਨ ਹੈ।
ਤੇ ਕੀ ਮੰਗਾ ਹੁਣ ਤੇ, ਇਹ ਤੁਸੀਂ ਜਾਮ ਲਾਇਆ ਖੰਡਾ ਚੌਕ ਤੇ, ਕਦੋਂ ਤੱਕ ਜਾਰੀ ਰਹੇਗਾ?
ਇਹ ਤਾਂ ਦੇਖੋ ਵੀ ਤੁਹਾਨੂੰ ਪਤਾ ਪਿਛਲੇ ਚਾਰ ਸਾਲ ਤੋਂ ਕੰਟੀਨਿਊ ਚੱਲ ਹੀ ਰਿਹਾ ਹੈ ਧਰਨਾ, ਧਰਨਾ ਪ੍ਰਦਰਸ਼ਨ ਚੱਲ ਹੀ ਰਿਹਾ ਹੈ। ਪਰ ਜਿਵੇਂ ਤੁਹਾਨੂੰ ਪਤਾ ਹੈ ਕਿ ਹੁਣੀ ਮਾਨ ਸਾਹਿਬ ਨੇ ਕੁਝ ਮਹੀਨੇ ਪਹਿਲਾਂ ਬਿਆਨ ਦਿੱਤਾ ਸੀ ਵੀ ਕਰੋਨਾ ਵਲੰਟੀਅਰ ਨੂੰ ਸਿਰਫ ਜੁਆਇਨਿੰਗ ਲੈਟਰ ਹੀ ਦੇਣੇ ਆ, ਵੈਲ ਟ੍ਰੇਨਡ ਨੇ। ਇਹ ਤੁਸੀਂ ਵੀ ਸੁਣਿਆ ਹੋਊਗਾ, ਉਹਨਾਂ ਨੇ ਕਰੋਨਾ ਵਾਰੀਅਰ ਨੂੰ ਜੌਬ ਦੇਣ ਦੀ ਗੱਲ ਕੀਤੀ ਸੀ ਵੀ ਇਹ ਵੈਲ ਟ੍ਰੇਨਡ ਨੇ। ਵੈਲ ਟ੍ਰੇਨਡ ਹੋਣ ਦੇ ਬਾਵਜੂਦ ਵੀ ਸਾਨੂੰ ਕੋਈ ਜੁਆਇਨਿੰਗ ਲੈਟਰ ਨਹੀਂ ਦੇ ਰਹੇ, ਕੋਈ ਸਾਨੂੰ ਅ, ਇਹ ਨਹੀਂ ਦੱਸ ਰਹੇ ਹੈਗੇ ਕਿ ਤੁਹਾਡੀ ਅ, ਕਦੋਂ ਤੱਕ ਜੁਆਇਨਿੰਗ ਹੋਊਗੀ, ਕਦੋਂ ਨਹੀਂ ਹੋਊਗੀ। ਤੇ ਅੱਜ ਜਿਹੜਾ ਅਸੀਂ ਖੰਡਾ ਚੌਕ ਘੇਰਿਆ, ਇਹ ਵੀ ਅਸੀਂ ਅਗਲੇ ਘੰਟਾ ਦੋ ਘੰਟਾ ਹੋਰ ਜਾਮ ਕਰਾਂਗੇ। ਉਸ ਤੋਂ ਬਾਅਦ ਡਾਕਟਰ ਬਲਵੀਰ ਦੀ ਕੋਠੀ ਅੱਗੇ ਜਾਮ ਕਰਨਾ ਜੀ, ਘਿਰਾਓ ਕਰਨਾ ਅਸੀਂ ਉਹਨਾਂ ਦਾ। ਤੇ ਇਹ ਇਹਨਾਂ ਨੂੰ ਅਸੀਂ ਇਹ ਪੁੱਛਣਾ ਹੀ ਚਾਹੁੰਦੇ ਆ ਵੀ ਤੁਸੀਂ ਨਿਊਜ਼ਾਂ ਦੇ ਵਿੱਚ ਬਿਆਨ ਤਾਂ ਦੇ ਦਿੰਦੇ ਹੋ, ਝੂਠੇ ਬਿਆਨ ਤਾਂ ਦੇ ਦਿੰਦੇ ਹੋ, ਵਾਅਦੇ ਤਾਂ ਕਰ ਦਿੰਦੇ ਹੋ, ਪਰ ਇਹ ਵਾਅਦੇ ਕਦੋਂ ਪੂਰੇ ਕਰੋਗੇ? ਇਹੀ ਚੀਜ਼ਾਂ ਕਰਕੇ ਸਾਨੂੰ ਮਜਬੂਰਨ ਲੋਕਾਂ ਨੂੰ ਪਰੇਸ਼ਾਨ ਕਰਨਾ ਪੈਂਦਾ, ਸਾਨੂੰ ਅ, ਚੌਂਕ ਜਾਮ ਕਰਨੇ ਪੈਂਦੇ ਨੇ। ਤੁਸੀਂ ਦੇਖ ਰਹੇ ਹੋਗੇ ਪਬਲਿਕ ਪਰੇਸ਼ਾਨ ਹੁੰਦੀ ਹੈ, ਟ੍ਰੈਫਿਕ ਜਾਮ ਹੁੰਦੀ ਆ, ਗੁਰਦੁਆਰਾ ਸਾਹਿਬ 'ਚ ਆਉਣ ਵਾਲੀ ਸੰਗਤ ਜਿਹੜੀ ਆ ਉਹ ਵੀ ਪਰੇਸ਼ਾਨ ਹੁੰਦੀ ਆ। ਪਰ ਉਹਨਾਂ ਦੇ ਅੱਗੇ ਸਾਡੀ ਵੀ ਪਰੇਸ਼ਾਨੀ ਆ, ਅਸੀਂ ਵੀ ਘਰੋਂ ਬੇਘਰ ਹੋ ਕੇ ਉਰੇ ਆਉਂਦੇ ਆ, ਧਰਨੇ ਲਾਉਂਦੇ ਆ, ਸਿਰਫ ਇਹਨਾਂ ਦੇ ਬਿਆਨਾਂ ਕਰਕੇ, ਕਿਉਂਕਿ ਇਹਨਾਂ ਨੇ ਸਾਨੂੰ ਵਾਅਦੇ ਕੀਤੇ ਹੋਏ ਨੇ ਅਸੀਂ ਤੁਹਾਨੂੰ ਜੌਬ ਦੇਵਾਂਗੇ। ਤੇ ਜੌਬ ਦੇ ਨਾਤੇ ਹੀ ਅਸੀਂ ਇਹ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਕਿ ਜਿਹੜਾ ਅ, ਸਾਡਾ ਹੱਲ ਹੋਵੇ ਤਾਂ ਜੋ ਸਾਨੂੰ ਅੱਗੇ ਮਜਬੂਰਨ ਧਰਨੇ ਨਾ ਲਾਉਣੇ ਪੈਣ, ਅਸੀਂ ਆਪਣਾ ਘਰ-ਬਾਰ ਚਲਾ ਸਕੀਏ। ਹੁਣ ਅੱਜ ਕੱਲ੍ਹ ਅਸੀਂ ਆਪਣਾ ਘਰ-ਬਾਰ ਚਲਾਉਣ ਤੋਂ ਵੀ ਬੜੇ ਔਖੇ ਹੋਏ ਪਏ ਆ, ਸਾਨੂੰ ਜੌਬ ਤੋਂ ਅਸੀਂ ਜੌਬਲੈਸ ਹੋਏ ਪਏ ਆ।
ਕਿੰਨੇ ਕੁ ਵਲੰਟੀਅਰ ਆ ਤੁਹਾਡੇ ਪੰਜਾਬ 'ਚ?
ਸਾਰੇ ਪੂਰੇ ਪੰਜਾਬ ਦੇ ਬਾਰਾਂ ਸੌ ਵਲੰਟੀਅਰ ਹੈ ਜੀ, ਤੇ ਅੱਜ ਚਾਰ ਪੰਜ ਸੌ ਵਲੰਟੀਅਰ ਅੱਜ ਆਇਆ ਹੋਇਆ।
ਤੇ ਪੋਸਟਾਂ ਕਿੰਨੀਆਂ ਖਾਲੀ ਪਈਆਂ ਹੈਲਥ ਡਿਪਾਰਟਮੈਂਟ?
ਪੋ- ਪੋਸਟਾਂ ਜੇ ਤੁਸੀਂ ਮੇਨ ਤਿੰਨ ਜਗ੍ਹਾ ਲਾਓ, ਅ, ਪਟਿਆਲਾ ਰਜਿੰਦਰਾ ਹਸਪੀਟਲ, ਬਾਬਾ ਫਰੀਦ ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ, ਤੇ ਸਾਡੇ ਆਰਾਮ ਨਾਲ ਇਹਨਾਂ 'ਚ ਬੰਦੇ ਸੈੱਟ ਹੋ ਸਕਦੇ ਨੇ, ਕਿਉਂਕਿ ਇਹ ਅ, ਚਾਰ ਸੌ ਨਰਸਾਂ ਦੀ ਅ, ਰਜਿੰਦਰਾ ਦੇ ਵਿੱਚ ਖਾਲੀ ਆ, ਸਾਢੇ ਤਿੰਨ ਸੌ ਚਾਰ ਸੌ ਦੇ ਕਰੀਬ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਖਾਲੀ ਆ, ਤੇ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਸਾਢੇ ਛੇ ਸੌ ਪੋਸਟ ਖਾਲੀ ਆ, ਜਿਹਦੇ ਵਿੱਚ ਵਾਰਡ ਬॉय ਵੀ ਨੇ, ਲੈਬ ਟੈਕਨੀਸ਼ੀਅਨ ਵੀ ਨੇ, ਫਾਰਮਾਸਿਸਟ ਨੇ ਤੇ ਸਟਾਫ ਨਰਸਾਂ ਨੇ, ਤੇ ਹਰ ਇੱਕ ਜਗ੍ਹਾ ਤੇ ਪੋਸਟਾਂ ਖਾਲੀ ਹੋਣ ਦੇ ਬਾਵਜੂਦ।
ਇਹ ਬਾਰਾਂ ਸੌ ਜੈਨੂਅਨ ਹੈ ਜਿਹੜੇ ਕੋਵਿਡ ਦੌਰਾਨ?
ਬਿਲਕੁਲ ਬਿਲਕੁਲ, ਇਹ ਉਹੀ ਜੈਨੂਅਨ ਬੰਦੇ ਨੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਐਕਚੁਅਲ ਜੌਬ ਕੀਤੀ ਆ। ਮੈਂ ਖੁਦ ਰਜਿੰਦਰਾ ਦੇ ਵਿੱਚ ਜੌਬ ਕੀਤੀ ਆ। ਇੱਕ ਦਿਨ ਦੀ ਇੱਕ ਦਿਨ ਦੀ ਡੈੱਡ ਬੋਡੀ ਦੀ ਰੇਸ਼ੋ ਸੀ ਜਿਹੜੀ, ਚੌਂਤੀ ਬੰਦੇ ਮੈਂ ਡੈੱਡ ਬੋਡੀ ਪੈਕ ਕੀਤੀ ਆ ਰਜਿੰਦਰਾ ਦੇ ਵਿੱਚ। ਤੁਸੀਂ ਮਾਇਨੇ ਰੱਖ ਸਕਦੇ ਹੋ, ਸਾਡਾ ਖੁਦ ਦਿਲ ਹਿੱਲ ਗਿਆ ਸੀਗਾ ਇੰਨੀਆਂ ਡੈੱਡ ਬੋਡੀਆਂ ਦੇਖ ਕੇ, ਪਰ ਸਰਕਾਰ ਦਾ ਦਿਲ ਨਹੀਂ ਹਿੱਲਿਆ ਵੀ ਇਹਨਾਂ ਨੇ ਇੰਨੇ ਔਖੇ ਸਮੇਂ 'ਚ ਕੰਮ ਕੀਤਾ ਤੇ ਸਾਨੂੰ ਕਿਸੇ ਪਾਸੇ ਕੋਈ ਰਾਹ ਨਹੀਂ ਪਾ ਰਹੇ, ਸਾਨੂੰ ਮਜਬੂਰਨ ਧਰਨੇ ਲਾਉਣ ਲਈ ਮਜਬੂਰ ਕਰ ਰਹੇ ਨੇ।
ਕੀਤਾ। ਹੋਰ ਵੀ ਚੌਂਕ ਨੇ ਜਿਹੜੇ ਭੁਪਾਰਾ ਚੌਂਕ ਹੈ, ਇਸ ਤਰ੍ਹਾਂ ਧਰਨਾ ਪ੍ਰਦਰਸ਼ਨ ਕੀਤਾ, ਬਲਵੀਰ ਜੀ ਦੀ ਕੋਠੀ ਹੈ ਜਾਂ ਕੈਪਟਨ ਸਾਹਿਬ ਦੀ ਕੋਠੀ ਨੂੰ ਅਸੀਂ ਘਿਰਾਓ ਕਰਦੇ ਰਹੇ ਹਾਂ। ਪਰ ਸਾਡੀ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਮੁੱਖ ਮੰਤਰੀ ਮੌਕੇ ਤੇ ਬਣੇ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਨਾਲ ਇੱਕ ਵਾਅਦਾ ਕੀਤਾ ਵੀ ਜਦੋਂ ਸਾਡਾ ਹਰਾ ਪੈਨ ਚੱਲੂ, ਪਹਿਲਾਂ ਕਰੋਨਾ ਵਲੰਟੀਅਰਾਂ ਨੂੰ ਬਹਾਲ ਕਰਨ ਦੇ ਚੱਲੂ। ਉਹਨਾਂ ਨੇ ਵੀ ਸਾਡੀ ਸਾਰ ਨਹੀਂ ਲਈ। ਪਿਛਲੀ ਦੀਵਾਲੀ ਨੂੰ ਸਾਡੇ ਨਾਲ ਵਾਅਦਾ ਕੀਤਾ, ਪਿਛਲੇ ਵਾਰ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਤੁਹਾਨੂੰ ਮੁੜ ਬਹਾਲ ਕਰਾਂਗੇ, ਉਸ ਗੱਲ ਤੇ ਵੀ ਗੌਰ ਨਹੀਂ ਕੀਤੀ ਗਈ। ਅੱਜ ਦੁਬਾਰਾ ਫੇਰ ਦੀਵਾਲੀ ਆਉਣ ਨੂੰ ਤਿਆਰ ਆ, ਪੰਦਰਾਂ ਅਗਸਤ ਨਿਕਲ ਚੁੱਕੀ ਆ। ਅਸੀਂ ਸਰਕਾਰ ਨੂੰ ਇਸ ਗੱਲ ਦੀ ਇੰਟੀਮੇਸ਼ਨ ਦੇਣਾ ਚਾਹੁੰਦੇ ਆ ਵੀ ਜੇਕਰ ਸਾਡੀ ਇਹ ਜਲਦ ਮੰਗ ਨਾ ਮੰਨੀ ਗਈ, ਕਿਉਂਕਿ ਅਸੀਂ ਜਾਇਜ਼ ਕੰਮ ਕੀਤਾ, ਜਾਇਜ਼ ਤੇ ਜਿਹੜੀ ਮੰਗ ਆ ਸਾਡੀ ਅਸੀਂ ਮੰਨ ਰਹੇ ਹਾਂ ਵੀ ਸਾਨੂੰ ਬਹਾਲ ਕੀਤਾ ਜਾਵੇ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਰਹੇ ਵੀ ਅਸੀਂ ਬਹੁਤ ਸਾਰਾ ਕੋਈ ਇਸ ਤਰ੍ਹਾਂ ਦੀ ਗੱਲ ਪੁੱਛੀ ਮੰਗ ਰਹੇ ਹਾਂ ਵੀ ਜਿਹੜੀ ਸਰਕਾਰ ਦੇ ਨਾ ਸਕੇ। ਅਸੀਂ ਸਿਰਫ ਮੁੜ ਬਹਾਲੀ ਦੀ ਗੱਲ ਕਰ ਰਹੇ ਹਾਂ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਜਾਂ ਜਿਮਨੀ ਚੋਣਾਂ ਹੋ ਰਹੀਆਂ ਗਿੱਦੜਬਾਹਾ ਦੇ ਵਿੱਚ ਤੇ ਜਾਂ ਬਰਨਾਲਾ ਦੇ ਵਿੱਚ, ਅਸੀਂ ਉੱਥੇ ਜਾ ਕੇ ਪ੍ਰਚਾਰ ਕਰਾਂਗੇ ਤੇ ਇਹਨਾਂ ਦਾ ਘਿਰਾਓ ਕਰਾਂਗੇ ਤੇ ਮੁੜ ਪ੍ਰਦਰਸ਼ਨ ਇਸ ਤਰ੍ਹਾਂ ਦਾ ਕਰਾਂਗੇ ਵੀ ਜਿਹਦੇ ਵਿੱਚ ਜਿਹੜਾ ਹਾਨੀ ਪਹੁੰਚੂਗੀ ਜਾਂ ਕਿਸੇ ਸਾਨੂੰ ਪਹੁੰਚੂ ਜਾਂ ਸਰਕਾਰ ਨੂੰ ਪਹੁੰਚੂਗੀ, ਉਹਦੀ ਜਿਹੜੀ ਭਰਪਾਈ ਆ ਉਹ ਮੁੜ ਮਾਨ ਸਰਕਾਰ ਕਰੇਗੀ।
ਤੇ ਪਿੱਛੇ ਜੇ ਭਗਵੰਤ ਮਾਨ ਨੇ ਕਿਹਾ ਸੀ ਤੁਹਾਨੂੰ ਨੌਕਰੀਆਂ ਤੇ ਰੱਖਿਆ ਜਾ ਰਿਹਾ, ਕੀ ਬਿਆਨ ਆਇਆ ਸੀ?
ਸਰ, ਬਿਆਨ ਪਹਿਲਾਂ ਪੰਦਰਾਂ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਆਇਆ, ਫਿਰ ਦੀਵਾਲੀ ਦੇ ਦੋ ਹਜ਼ਾਰ ਤੇਈ ਦੇ ਵਿੱਚ ਆਇਆ, ਫਿਰ ਦੋ ਹਜ਼ਾਰ ਚੌਵੀ ਦੀ ਪੰਦਰਾਂ ਅਗਸਤ ਤੇ ਆਇਆ, ਫਿਰ ਅੱਜ ਮੁੜ ਦੀਵਾਲੀ ਤੇ ਆਉਣ ਨੂੰ ਤਿਆਰ ਹੈ ਜੀ।
ਤੇ ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ ਤੁਹਾਡਾ?
ਧਰਨਾ ਸਰ ਇਹ ਸਾਡਾ ਪ੍ਰੋਸੈਸ ਆ, ਕੰਟੀਨਿਊ ਰਹੂਗਾ, ਕਿਉਂਕਿ ਪਿਛਲੀ ਵਾਰ ਅਸੀਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਸਾਨੂੰ ਇੱਕ ਆਸ਼ਵਾਸਨ ਦਿੱਤਾ ਗਿਆ ਸੀ ਵੀ ਤੁਸੀਂ ਇਹ ਧਰਨਾ ਚੱਕੋ, ਅਸੀਂ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਵਾਂਗੇ। ਪਰ ਸਾਨੂੰ ਪਿਛਲੀ ਵਾਰ ਵੀ ਹਾਰ ਦਾ ਸਾਹਮਣਾ ਕਰਨਾ ਪਿਆ, ਅੱਜ ਵੀ ਸਾਨੂੰ ਕਿਤੇ ਨਾ ਕਿਤੇ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ।
ਤੇ ਉਸ ਤੋਂ ਹੁਣ ਤੁਹਾਡਾ ਕੀ ਰੂਟ ਹੈ? ਕੋਈ ਮੁੱਖ ਹੈਲਥ ਮਿਨਿਸਟਰ ਦੇ ਘਰ?
ਅਸੀਂ ਕੁਝ ਸਮਾਂ ਇੱਥੇ ਬੈਠਾਂਗੇ ਜੀ, ਬਾਕੀ ਪ੍ਰਧਾਨ ਸਾਹਿਬ ਕਹਿਣਗੇ, ਸਟੇਟ ਕਮੇਟੀ ਦੇ ਮੈਂਬਰ ਨੇ, ਉਹ ਜਿਵੇਂ ਕਹਿਣਗੇ ਅਸੀਂ ਉੱਦਾਂ ਚੱਲਾਂਗੇ। ਇੱਥੇ ਬੈਠਣ ਤੋਂ ਬਾਅਦ ਅਸੀਂ ਬਲਵੀਰ ਜੀ ਦਾ ਘਰ ਘੇਰਾਂਗੇ।